ਦੇਖੋ, ਗੱਡੀਆਂ ਦੇ ਰੇਟ ਦੇ ਵਿੱਚ ਇਸ ਅੱਜ ਦੀ ਰੇਟ ਦੇ ਵਿੱਚ ਇਹਦੇ 'ਚ ਇੱਕ ਲੱਖ ਰੁਪਏ ਦਾ ਗਵਰਨਮੈਂਟ ਨੇ ਬੈਨੀਫਿਟ ਦਿੱਤਾ ਹੈ। ਕਿਸੇ ਨੇ ਅਗਰ ਸੈਕਿੰਡ ਹੈਂਡ ਵੀ ਪਲਾਨ ਕਰ ਰਿਹਾ, ਉਹ ਵੀ ਬੰਦਾ ਨਵੀਂ ਲੈ ਰਿਹਾ। ਪਹਿਲਾਂ ਚਾਰ ਨੜਿਨਵੇਂ ਦੀ ਸੀਗੀ, ਹੁਣ ਅੱਜ ਤਿੰਨ ਨੜਿਨਵੇਂ ਦੀ ਵੀ ਗੱਡੀ ਐਕਸ ਸ਼ੋਰੂਮ ਪ੍ਰਾਈਸ ਮਿਲ ਰਿਹਾ ਤੇ ਕਸਟਮਰਸ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋ ਰਿਹਾ। ਇਸ ਤੋਂ ਇਲਾਵਾ ਮਾਰੂਤੀ ਕੰਪਨੀ ਨੇ ਵੀ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਦੀ ਆਫਰ ਇਹਦੇ ਤੇ ਨਿਕਾਲੀ ਹੋਈ ਹੈ।
ਅੱਜ ਅੱਜ ਜਿਹੜਾ ਲਾਗੂ ਹੋ ਗਿਆ, ਅੱਜ ਲਾਗੂ ਹੋ ਗਿਆ ਜੀ, ਅੱਜ ਰੇਟ ਫਿਕਸ ਹੋ ਗਿਆ।
ਅੱਜ ਤੋਂ ਅੱਜ ਤੋਂ ਐਪਲੀਕੇਬਲ ਹੋਇਆ।
नवरात्रि के प्रथम दिवस बाईस सितंबर को next generation G S T reforms लागू हो जाएंगे।
ਲੱਖ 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 ਰੁਪਏ ਦਾ ਫਰਕ ਪੈ ਗਿਆ।
ਹਾਂ, ਸਵਿਫਟ ਦਾ ਜਿਹੜਾ ਸਟਾਰਟਿੰਗ ਮਾਡਲ ਹੈ, ਪਹਿਲਾਂ ਛੇ ਸੌ ਉਣਾਨਵੇਂ ਦਾ ਸੀਗਾ, ਜਿਹੜਾ ਕਿ ਅੱਜ ਗਵਰਨਮੈਂਟ ਦੀ ਸਬਸਿਡੀ ਦੇ ਨਾਲ ਪੰਜ ਸੌ ਅਠੱਤਰ, ਉਣਾਸੀ ਦੇ ਕਰੀਬ ਪਹੁੰਚ ਚੁੱਕਾ ਹੈ।
ਇੱਥੇ G S T ਦੀਆਂ ਨਵੀਆਂ ਦਰਾਂ ਅੱਜ ਤੋਂ ਸ਼ੁਰੂ ਹੋ ਗਈਆਂ ਨੇ, ਲਾਗੂ ਹੋ ਗਈਆਂ ਨੇ। ਨਰਾਤਿਆਂ ਨੇ ਪਹਿਲੇ ਦਿਨ ਹੀ ਤੋਹਫਾ ਜਿਹੜਾ ਕੇਂਦਰ ਸਰਕਾਰ ਦੇ ਵੱਲੋਂ ਆਮ ਲੋਕਾਂ ਨੂੰ ਦਿੱਤਾ ਗਿਆ ਤੇ ਜਿਹੜੀਆਂ ਛੋਟੀਆਂ ਗੱਡੀਆਂ ਨੇ, ਇਕਨੋਮਿਕਲ ਗੱਡੀਆਂ ਨੇ, ਉਹਨਾਂ ਦੇ ਰੇਟਸ ਦੇ ਵਿੱਚ ਬਹੁਤ ਫਰਕ ਪਿਆ, ਕਿਉਂਕਿ ਦੋ ਦਰਾਂ ਦੇ ਵਿੱਚ ਹੁਣ ਜਿਹੜਾ G S T ਲੱਗਿਆ ਕਰੇਗਾ, ਇੱਕ ਤਾਂ ਅਠਾਰਾਂ ਪਰਸੈਂਟ, ਦੂਜਾ ਪੰਜ ਪਰਸੈਂਟ। ਲੇਕਿਨ ਗੱਡੀਆਂ ਦੇ ਵਿੱਚ ਰੇਟ ਦੇ ਵਿੱਚ ਕਿੰਨਾ ਕੁ ਫਰਕ ਪਿਆ, ਤੁਹਾਨੂੰ ਅੱਜ ਉਹ ਦੱਸਾਂਗੇ। ਅਸੀਂ ਫਗਵਾੜਾ ਜੀ ਮਰਵਾਹਾ ਆਟੋਸ ਦੇ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ, ਠੀਕ ਠਾਕ ਹੋ?
ਬਹੁਤ ਵਧੀਆ ਸਰ।
ਜਿਵੇਂ ਹੁਣ ਲੋਕ ਸਵੇਰ ਤੋਂ ਬਹੁਤ ਜ਼ਿਆਦਾ ਐਕਸਾਈਟਡ ਹੋ ਗਏ, ਇੱਕ ਤਾਂ ਫੈਸਟੀਵਲ ਸੀਜ਼ਨ ਸ਼ੁਰੂ ਹੋ ਗਿਆ, ਲੋਕਾਂ ਦੀ ਸ਼ਾਪਿੰਗ ਵਧ ਜਾਂਦੀ ਹੈ, ਲੋਕਾਂ ਦੀ ਖਰੀਦਦਾਰੀ ਵੱਧ ਜਾਂਦੀ ਹੈ, ਬਾਜ਼ਾਰਾਂ ਦੇ ਵਿੱਚ ਰੌਣਕਾਂ ਆਉਣੀ ਸ਼ੁਰੂ ਹੋ ਜਾਂਦੀਆਂ, ਗੱਡੀਆਂ ਹੋ ਗਈਆਂ, ਏਸੀ ਕਾਰ, ਘਰ ਦਾ ਫਰਨੀਚਰ ਬਣਾ ਲਓ, ਲੇਕਿਨ ਗੱਡੀਆਂ ਵੱਲ ਲੋਕਾਂ ਦਾ ਹੋਣਾ ਹੁਣ ਜ਼ਿਆਦਾ ਹੋ ਜਾਣਾ, ਕਿਉਂਕਿ G S T ਦੇ ਜਿਹੜੀ ਅੱਜ ਲਾਗੂ ਹੋਈ ਹੈ, ਦੋ ਦਰ ਲਾਗੂ ਹੋ ਜਾਣੀ ਆ, ਉਹਦੇ ਰਿਗਾਰਡਿੰਗ ਗੱਡੀਆਂ ਦੇ ਰੇਟਸ ਦੇ ਵਿੱਚ ਕਿੰਨਾ ਕੁ ਫਰਕ ਆ ਗਿਆ?
ਦੇਖੋ, ਗੱਡੀਆਂ ਦੇ ਰੇਟ ਦੇ ਵਿੱਚ ਇਸ ਅੱਜ ਦੀ ਰੇਟ ਦੇ ਵਿੱਚ ਤਕਰੀਬਨ ਸਾਡੀ ਸਮਾਲ ਕਾਰ ਜਿਹੜੀ K ਦਸ ਹੈ, ਇਹਦੇ 'ਚ ਇੱਕ ਲੱਖ ਰੁਪਏ ਦਾ ਗਵਰਨਮੈਂਟ ਨੇ ਬੈਨੀਫਿਟ ਦਿੱਤਾ ਹੈ। ਜਿਹੜਾ ਕਿ ਹਾਂ, ਇੱਕ ਲੱਖ ਰੁਪਏ ਦਾ ਬੈਨੀਫਿਟ ਗਵਰਨਮੈਂਟ ਨੇ ਦਿੱਤਾ ਹੈ।
ਇੱਕ ਲੱਖ ਰੁਪਏ ਦਾ?
ਜਿਸ ਹਿਸਾਬ ਨਾਲ ਮਤਲਬ ਗੱਡੀਆਂ ਦਾ ਪ੍ਰਾਈਸਿਸ ਡਾਊਨ ਹੋਏ ਹੈ, ਕਸਟਮਰਸ ਦੀ ਇਨਕੁਆਇਰੀ ਸਾਡੇ ਕੋਲ ਬਹੁਤ ਆ ਰਹੀ ਹੈ। ਸਾਡੀਆਂ ਸਮਾਲ ਕਾਰ ਜਿੱਦਾਂ K ਦਸ, Celerio, Wagon R, Swift, ਇੰਨੀ ਜ਼ਿਆਦਾ ਡਿਮਾਂਡ ਹੈ ਇਸ ਟਾਈਮ ਸਾਡੇ ਕੋਲ ਕਿ ਕਸਟਮਰਸ ਆ ਰਹੇ ਨੇ ਔਰ ਮਤਲਬ ਅਸੀਂ ਗੱਡੀਆਂ ਨਾਲ ਨਾਲ ਸਰਵ ਕਰ ਰਹੇ ਹਾਂ ਉਹਨਾਂ ਨੂੰ ਤੇ ਕਸਟਮਰਸ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋ ਰਿਹਾ ਹੈ। ਇਸ ਤੋਂ ਇਲਾਵਾ ਮਾਰੂਤੀ ਕੰਪਨੀ ਨੇ ਵੀ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਦੀ ਆਫਰ ਇਹਦੇ ਤੇ ਨਿਕਾਲੀ ਹੋਈ ਹੈ ਹਰ ਕਾਰ ਦੇ ਉੱਤੇ, ਉਹ ਐਡੀਸ਼ਨਲ ਹੈ, ਉਹ ਕਸਟਮਰਸ ਨੂੰ ਉਹਨਾਂ ਦਾ ਵੀ ਬੈਨੀਫਿਟ ਮਿਲ ਰਿਹਾ। ਸੋ ਓਵਰਆਲ ਅੱਜ ਦੀ ਡੇਟ 'ਚ ਇੱਦਾਂ ਹੋ ਰਿਹਾ ਕਿ ਕਿਸੇ ਨੇ ਅਗਰ ਸੈਕਿੰਡ ਹੈਂਡ ਵੀ ਪਲਾਨ ਕਰ ਰਿਹਾ, ਉਹ ਵੀ ਬੰਦਾ ਨਵੀਂ ਲੈ ਰਿਹਾ, ਉਹਦਾ ਬਹੁਤ ਜ਼ਿਆਦਾ ਬੈਨੀਫਿਟ ਹੈ, ਇੰਪੈਕਟ ਬਹੁਤ ਹੈ, ਕਸਟਮਰਸ ਬਹੁਤ ਖੁਸ਼ ਨੇ।
ਦੇਖੋ ਇੱਕ ਤਾਂ ਹਾਂ
ਤੁਸੀਂ ਮਾਹੌਲ ਦੇਖ ਰਹੇ ਹੋ, ਸ਼ੋਰੂਮ ਮਤਲਬ ਪੂਰਾ ਇਸ ਟਾਈਮ ਫੁੱਲ ਫਲੈਜ ਹੈ, ਸਾਰੀ ਟੀਮ ਕੰਮ ਕਰ ਰਹੀ ਹੈ ਔਰ ਰਸ਼ ਪੂਰਾ ਹੈਗਾ।
ਜਿਵੇਂ ਜਿਵੇਂ ਭਾਈ ਨੇ ਕਿਹਾ ਕਿ ਜਿਹੜੇ ਲੋਕ ਇਹ ਸੋਚਦੇ ਸੀ ਕਿ ਅਸੀਂ ਸੈਕਿੰਡ ਹੈਂਡ ਗੱਡੀ ਲਈਏ, ਕਿਉਂਕਿ ਹਰ ਇੱਕ ਦਾ ਸੁਪਨਾ ਹੁੰਦਾ ਗੱਡੀ ਲਈਏ ਪਰ ਨਵੀਂ ਲਈਏ। ਜਦੋਂ ਨਵੀਂ ਗੱਡੀ ਲੈਣ ਦਾ ਸੋਚੋ, ਬੰਦਾ ਕਹਿੰਦਾ ਕਿ ਨਹੀਂ ਯਾਰ, ਬਹੁਤ ਜ਼ਿਆਦਾ ਮਹਿੰਗੀ ਹੋਣੀ, ਸੈਕਿੰਡ ਹੈਂਡ ਲੈ ਲਓ। ਲੇਕਿਨ ਹੁਣ ਤੁਹਾਡੇ ਲਈ ਇਹ ਮੌਕਾ ਆ, ਜਿਵੇਂ ਸਰ ਹੁਣਾਂ ਦੱਸਿਆ ਕਿ ਇੱਕ ਤਾਂ ਸਰਕਾਰ ਨੇ ਰਾਹਤ ਨਹੀਂ ਦਿੱਤੀ, ਉੱਤੋਂ ਕੰਪਨੀ ਦੇ ਵੱਲੋਂ, ਕਿਉਂਕਿ ਫੈਸਟੀਵਲ ਸੀਜ਼ਨ ਆ, ਉਹਨਾਂ ਵੱਲੋਂ ਬਹੁਤ ਰਾਹਤ ਮਿਲ ਜਾਂਦੀ ਹੈ। ਆਪਾਂ ਰੇਟ ਤੇ ਆ ਜਾਈਏ ਸਿੱਧਾ ਡਾਇਰੈਕਟ ਕਿ ਜੇਕਰ ਆਪਣੇ ਕੋਲ ਪਹਿਲਾਂ ਇਹ ਖੜੀ ਹੈ ਜੀ ਇਹ ਆਲਟੋ K ਦਸ, ਆਲਟੋ K ਦਸ ਦਾ ਪਹਿਲਾ ਰੇਟ ਕੀ ਸੀਗਾ G S T ਦਰਾਂ ਤੋਂ ਪਹਿਲਾਂ?
ਦਾ ਉਹ ਰੇਟ ਜਿੱਦਾਂ ਹੁਣ ਮੈਂ ਤੁਹਾਨੂੰ ਦੱਸਿਆ ਕਿ ਇੱਕ ਲੱਖ ਰੁਪਏ ਦਾ ਫਰਕ ਪਿਆ। ਪਹਿਲਾਂ ਚਾਰ ਨੜਿਨਵੇਂ ਦੀ ਸੀਗੀ, ਹੁਣ ਅੱਜ ਤਿੰਨ ਨੜਿਨਵੇਂ ਦੀ ਵੀ ਗੱਡੀ ਐਕਸ ਸ਼ੋਰੂਮ ਪ੍ਰਾਈਸ ਮਿਲ ਰਿਹਾ। ਬਾਕੀ ਉਸ ਤੋਂ ਬਾਅਦ ਉਹਦੀ ਆਰ ਸੀ ਇੰਸ਼ੋਰੈਂਸ ਦਾ ਅਲੱਗ ਹੈ ਪੈਸੇ, ਲੇਕਿਨ ਉਸ ਤੋਂ ਬਾਅਦ ਸਾਡੀ ਕੰਪਨੀ ਵੱਲੋਂ ਵੀ ਇਹਦੇ ਤੇ ਡਿਸਕਾਊਂਟ ਹੈ। ਸਾਡੇ ਕੋਲ ਅਗਰ ਤੁਸੀਂ ਤੀਹ ਤਰੀਕ, ਇਸ ਮਹੀਨੇ ਦੀ ਤੀਹ ਤਰੀਕ ਤੱਕ ਗੱਡੀ ਬੁਕਿੰਗ ਕਰਾਉਂਦੇ ਹੋ ਤੇ ਦਸ ਹਜ਼ਾਰ ਰੁਪਏ ਤੁਹਾਨੂੰ ਐਡੀਸ਼ਨਲ ਬੁਕਿੰਗ ਸਕੀਮ ਵੀ ਮਿਲੇਗੀ।
ਤੀਹ ਹਜ਼ਾਰ ਉਹ, ਦਸ ਹਜ਼ਾਰ ਉਹ ਮਿਲਾ ਲਓ। ਇਸ ਤੋਂ ਇਲਾਵਾ ਐਕਸਚੇਂਜ ਬੋਨਸ ਦਾ ਵੀ ਪੰਦਰਾਂ ਹਜ਼ਾਰ ਰੁਪਇਆ ਐਕਸਟਰਾ ਚੱਲ ਰਿਹਾ। ਮਤਲਬ ਮਿਲਾ ਕੇ ਕਸਟਮਰਸ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋ ਰਿਹਾ।
ਜਿੱਥੇ G S T ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਅੱਜ ਤੋਂ ਅੱਜ ਅੱਜ ਜਿਹੜਾ ਲਾਗੂ ਹੋ ਗਿਆ, ਅੱਜ ਲਾਗੂ ਹੋ ਗਿਆ ਜੀ, ਅੱਜ ਰੇਟ ਫਿਕਸ ਹੋ ਗਿਆ।
ਅੱਜ ਤੋਂ ਅੱਜ ਤੋਂ ਐਪਲੀਕੇਬਲ ਹੋਇਆ ਔਰ ਉਸੇ ਕਾਫੀ ਦੇਰ ਤੋਂ ਕਸਟਮਰਸ ਵੇਟ ਕਰ ਰਹੇ ਸੀਗੇ। ਪਿਛਲੇ ਦਸ ਤੋਂ ਪੰਦਰਾਂ ਦਿਨ ਦੇ ਲਈ ਕਸਟਮਰਸ ਬੁਕਿੰਗ ਕਰਵਾ ਰਹੇ ਸੀ, ਲੇਕਿਨ ਡਿਲੀਵਰੀ ਦੇ ਲਈ ਉਹ ਅੱਜ ਦਾ ਪਲਾਨ ਕਰ ਰਹੇ ਸੀ। ਅੱਜ ਤੋਂ ਸਟਾਰਟ ਹੋਇਆ। ਹੁਣ ਅੱਜ ਤੋਂ ਲੈ ਕੇ ਨਵਰਾਤਰੇ ਤੱਕ ਟਿਲ ਹਰ ਰੋਜ਼ ਕਿਸੇ ਨਾ ਕਿਸੇ ਨੇ ਆਪਣਾ ਦਿਨ ਰੱਖਿਆ ਹੋਇਆ, ਰੂਟੀਨ ਚੱਲੀ ਜਾ ਰਹੀ ਹੈ ਔਰ ਰਸ਼ ਤੁਸੀਂ ਦੇਖ ਰਹੇ ਹੋ, ਕਸਟਮਰਸ ਆ ਰਹੇ ਨੇ, ਲੈ ਰਹੇ ਨੇ ਗੱਡੀਆਂ।
ਦੇਖੋ, ਲੱਖ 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 ਰੁਪਏ ਦਾ ਫਰਕ ਪੈ ਗਿਆ। ਅੱਛਾ, ਇਹ ਹੋ ਗਿਆ ਆਲਟੋ K ten। ਆਪਾਂ ਸਵਿਫਟ ਦੀ ਗੱਲ, ਕਿਉਂਕਿ ਸਵਿਫਟ ਵੀ ਅ, ਹਰ ਘਰ ਦੀ ਕਹ ਲਓ ਕਿ ਹਰ ਦੂਸਰੇ ਤੀਸਰੇ ਘਰ ਦੀ ਪਸੰਦ ਹੈ ਜੀ ਸਵਿਫਟ। ਸਵਿਫਟ ਦੇ ਵਿੱਚ ਗੱਲ ਕਰ ਲਈ, ਗੱਡੀ ਕਿੱਥੇ ਖੜੀ ਹੋਣੀ ਸਵਿਫਟ ਜੀ? ਆਹ ਖੜੀ ਹੈ, ਆਹ ਸਵਿਫਟ ਗੱਡੀ ਹੈ ਜੀ। ਸੋ ਸਵਿਫਟ ਗੱਡੀ ਦੇ ਵਿੱਚ ਵੀ ਸਾਨੂੰ ਫਰਕ ਪਿਆ ਹੋਊਗਾ ਰੇਟ ਦਾ ਜੀ?
ਹਾਂ, ਸਵਿਫਟ ਦਾ ਜਿਹੜਾ ਸਟਾਰਟਿੰਗ ਮਾਡਲ ਹੈ, ਪਹਿਲਾਂ ਛੇ ਸੌ ਉਣਾਨਵੇਂ ਦਾ ਸੀਗਾ, ਜਿਹੜਾ ਕਿ ਅੱਜ ਗਵਰਨਮੈਂਟ ਦੀ ਸਬਸਿਡੀ ਤੋਂ ਬਗੈਰ ਇਹ ਗਵਰਨਮੈਂਟ ਦੀ ਸਬਸਿਡੀ ਦੇ ਨਾਲ ਪੰਜ ਸੌ ਅਠੱਤਰ, ਉਣਾਸੀ ਦੇ ਕਰੀਬ ਪਹੁੰਚ ਚੁੱਕਾ ਹੈ। ਉਸ ਤੋਂ ਇਲਾਵਾ ਕੰਪਨੀ ਇਹਦੇ ਤੇ ਡਿਸਕਾਊਂਟ ਦੇ ਰਹੀ ਹੈ, ਤੀਹ ਚਾਲੀ ਹਜ਼ਾਰ ਰੁਪੀਸ ਦਾ ਕੈਸ਼ ਡਿਸਕਾਊਂਟ ਹੀ ਮਿਲ ਰਿਹਾ। ਤਾਂ ਉਹ ਵੀ ਕਸਟਮਰਸ ਨੂੰ ਤੁਸੀਂ ਅਸੀਂ ਇੰਸ਼ੋਰੈਂਸ ਲਗਾ ਕੇ ਮਤਲਬ ਅਰਾਊਂਡ ਛੇ ਸੌ ਵੀਹ ਪੱਚੀ ਤੱਕ ਗੱਡੀ ਪੈ ਰਹੀ, ਉਸ ਤੋਂ ਨੀਚੇ ਹੀ ਪੈ ਜਾਏਗੀ ਸ਼ਾਇਦ, ਰਫਲੀ ਐਸਟੀਮੇਟ।
ਪਹਿਲਾਂ ਪਹਿਲਾਂ ਜਿਵੇਂ ਸੀਗਾ ਕਿ ਹੁਣ ਦੋ ਦਰਾਂ ਆਈਆਂ ਨੇ ਕਿ ਦੋ ਦਰਾਂ 'ਚ ਸਿਰਫ G S T ਲੱਗੇਗਾ, ਅਠਾਰਾਂ ਪਰਸੈਂਟ ਹੋ ਗਿਆ, ਪੰਜ ਪਰਸੈਂਟ ਹੋ ਗਿਆ। ਗੱਡੀਆਂ ਤੇ ਪਹਿਲਾਂ ਕਿੰਨਾ ਪਰਸੈਂਟ ਲੱਗਦਾ?
ਗੱਡੀਆਂ ਤੇ ਪਹਿਲਾਂ ਅਠਾਈ ਪਰਸੈਂਟ ਦਾ G S T ਸੀਗਾ, ਉਹ ਹੁਣ ਰਿਡਿਊਸ ਹੋ ਕੇ ਅਠਾਰਾਂ ਪਰਸੈਂਟ ਹੋ ਗਿਆ ਅਪਰੋਕਸੀਮੇਟਲੀ। ਦੇਖੋ, ਦਸ ਪਰਸੈਂਟ ਦੇ ਰਿਡਿਊਸ ਹੋਣ ਨਾਲ ਕਾਫੀ ਜ਼ਿਆਦਾ ਪੈਸਿਆਂ ਦਾ ਫਰਕ ਪਿਆ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਕਸਟਮਰਸ ਸੈਕਿੰਡ ਹੈਂਡ ਵਾਲੇ ਵੀ ਨਵੀਂ ਗੱਡੀ ਵੱਲ ਨੂੰ ਇਸ ਟਾਈਮ ਅਪਰੋਚ ਕਰ ਰਹੇ ਨੇ। So overall it's a good decision from the government side ਤਾਂ ਤਾਂ ਕਿ ਲੋਕਾਂ ਨੂੰ ਇੱਕ ਰਾਹਤ ਬੜਾ ਮਤਲਬ ਗੱਡੀ ਮਿਲ ਜਾਏ ਔਰ ਇੱਕ ਹਰ ਬੰਦੇ ਦੀ ਫੈਮਿਲੀ ਦਾ ਇੱਕ ਡ੍ਰੀਮ ਹੁੰਦਾ ਕਿ ਉਹਨੂੰ ਕਾਰ ਮਿਲ ਜਾਏ। ਸਵਿਫਟ ਵਰਗੀ ਕਾਰ ਅਗਰ ਅੱਜ ਛੇ ਲੱਖ ਤੋਂ ਨੀਚੇ ਹੈ ਤਾਂ it's a wonderful thing, ਹੈ ਨਾ?
ਡੈਫੀਨਿਟਲੀ। ਸੋ ਕਹਿਣ ਦਾ ਭਾਵ ਹੈ ਕਿ ਸਾਨੂੰ ਤਕਰੀਬਨ ਤਕਰੀਬਨ ਇੱਕ ਲੱਖ ਦਾ ਗੱਡੀ ਵਿੱਚ ਫਰਕ ਦੇਖਣ ਨੂੰ ਮਿਲ ਗਿਆ। ਦਸ ਪਰਸੈਂਟ ਦਾ ਕਹਿੰਦੇ ਪਹਿਲਾਂ ਅਠਾਈ ਪਰਸੈਂਟ ਟੈਕਸ ਲੱਗ G S T ਲੱਗਦਾ ਸੀਗਾ, ਲੇਕਿਨ ਹੁਣ ਅਠਾਰਾਂ ਪਰਸੈਂਟ ਤੇ ਆ ਗਿਆ, ਕਿਉਂਕਿ ਦੋ ਦਰਾਂ ਰਹਿ ਗਈਆਂ ਨੇ, ਅਠਾਰਾਂ ਪਰਸੈਂਟ ਤੇ ਪੰਜ ਪਰਸੈਂਟ। ਸੋ ਹੁਣ ਅਠਾਈ ਤੋਂ ਅਠਾਰਾਂ ਕਰ ਦਿੱਤਾ ਕੇਂਦਰ ਸਰਕਾਰ ਦੇ ਵੱਲੋਂ, ਦਸ ਪਰਸੈਂਟ ਦਾ ਉਹ ਫਰਕ ਪੈ ਗਿਆ। ਤੇ ਜੇ ਮੈਂ ਰੇਟ ਦੀ ਗੱਲ ਕਰਾਂ, ਤਕਰੀਬਨ ਤਕਰੀਬਨ ਇੱਕ ਲੱਖ ਦਾ ਤੁਹਾਨੂੰ ਫਰਕ ਜਿਹੜਾ ਉਹ ਇਹਨਾਂ ਗੱਡੀਆਂ 'ਚ ਮਿਲ ਗਿਆ, ਇਕਨੋਮਿਕਲ ਗੱਡੀਆਂ ਜਿਹੜੀਆਂ ਨੇ। ਸੋ ਜੇਕਰ ਤੁਸੀਂ ਵੀ ਸੋਚ ਰਹੇ ਹੋ ਇਸ ਫੈਸਟੀਵਲ ਸੀਜ਼ਨ ਤੁਸੀਂ ਗੱਡੀ ਲੈਣੀ ਹੈ, ਜੇ ਸੈਕਿੰਡ ਹੈਂਡ ਦਾ ਸੋਚ ਰਹੇ ਹੋ, I think lakh lakh ਦਾ ਤੁਹਾਨੂੰ ਫਰਕ ਵੈਸੇ ਪੈ ਜਾਣਾ। ਹੁਣ ਫੈਸਟੀਵਲ ਸੀਜ਼ਨ, ਜਿਵੇਂ ਸਰ ਹੁਣਾਂ ਦੱਸਿਆ ਕਿ ਸਾਡੇ ਕੋਲ ਹੋਰ ਬਹੁਤ ਸਾਰੀਆਂ ਆਪਸ਼ਨਸ ਹੈਗੀਆਂ ਨੇ, ਤੁਸੀਂ ਸੈਕਿੰਡ ਹੈਂਡ ਤੋਂ ਆਪਣੀ ਨਵੀਂ ਬ੍ਰੈਂਡ ਨਿਊ ਗੱਡੀ ਆਪਣੇ ਘਰੇ ਲੈ ਕੇ ਜਾ ਸਕਦੇ ਹੋ। ਸੋ ਬਾਕੀ ਇਸ ਸਾਰੀ ਖਬਰ ਬਾਰੇ ਤੁਹਾਡਾ ਕੀ ਕਹਿਣਾ ਜੀ?
ਬਣ ਰਹੀ ਹੈ। ਅੱਜ ਕੱਲ੍ਹ ਸਮਾਲ ਮਤਲਬ ਮੈਕਸੀਮਮ ਬੈਂਕਸ ਵੀ ਫਾਈਨੈਂਸ ਕਰ ਰਹੇ ਆ ਤੇ ਹਾਰਡਲੀ ਤੁਸੀਂ ਤੀਹ ਚਾਲੀ ਹਜ਼ਾਰ ਰੁਪੀਸ ਦੀ ਡਾਊਨ ਪੇਮੈਂਟ ਦੇ ਕੇ ਤੁਸੀਂ ਆਪਣੀ ਗੱਡੀ ਨਵੀਂ ਘਰ ਲਿਜਾ ਸਕਦੇ ਹੋ ਔਰ ਸੱਤ ਸਾਲ ਦੇ ਲਈ ਫਾਈਨੈਂਸ ਹੋ ਰਹੀ ਹੈ ਔਰ ਬਹੁਤ ਹੀ ਜ਼ਿਆਦਾ ਰਿਡਿਊਸ ਹੁੰਦੀ ਈ ਐਮ I ਹੈ। ਕਸਟਮਰਸ ਨੂੰ ਬਹੁਤ ਜ਼ਿਆਦਾ ਅੱਜ ਦੀ ਡੇਟ 'ਚ ਫਾਇਦਾ ਹੋ ਰਿਹਾ ਕਿ ਅਗਰ ਤੁਸੀਂ ਇਸ ਹਫਤੇ ਦੇ ਵਿੱਚ ਵਿੱਚ ਗੱਡੀ ਮਰਵਾਹਾ ਆਟੋ ਫਗਵਾੜੇ ਤੋਂ ਬੁੱਕ ਕਰਵਾਉਂਦੇ ਹੋ ਤੇ ਤੁਹਾਨੂੰ ਉਹਦਾ ਬੈਨੀਫਿਟ ਮਿਲੇਗਾ ਹੀ ਮਿਲੇਗਾ ਹਰ ਜਗ੍ਹਾ।
ਸੋ ਕਹਿਣ ਦਾ ਭਾਵ ਕਿ ਵੱਡੇ ਫਾਇਦੇ ਹੋਣੇ ਨੇ ਤੁਹਾਡੇ ਹੁਣ। ਸੋ ਜਿੰਨੇ ਆਮ ਲੋਕ ਨੇ, ਕਿਉਂਕਿ ਆਮ ਲੋਕ ਦਾ ਹਰ ਇੱਕ ਦਾ ਸੁਪਨਾ ਹੁੰਦਾ ਕਿ ਸਾਡੇ ਘਰ ਦੇ ਵਿੱਚ ਇੱਕ ਬ੍ਰੈਂਡ ਨਿਊ ਗੱਡੀ ਆਵੇ, ਫੈਸਟੀਵਲ ਸੀਜ਼ਨ 'ਚ ਆਵੇ। ਸੋ ਜੇਕਰ ਤੁਸੀਂ ਵੀ ਸੋਚ ਰਹੇ ਹੋ ਤਾਂ ਜਲਦ ਤੋਂ ਜਲਦ ਪਹੁੰਚ ਸਕਦੇ ਹੋ, ਕਿਉਂਕਿ ਸਰਕਾਰ ਦੇ ਵੱਲੋਂ ਬਹੁਤ ਬੇਹੱਦ ਛੂਟ ਮਿਲੀ ਹੋਈ ਹੈ, ਰਾਹਤ ਮਿਲ ਗਈ ਵੱਡੀ, ਤੇ ਬਹੁਤ ਸਾਰੇ ਜਿੰਨੇ ਸ਼ੋਰੂਮਸ ਨੇ ਉਹਨਾਂ ਦੇ ਵੱਲੋਂ ਵੀ ਰਾਹਤ ਮਿਲ ਰਹੀ ਫੈਸਟੀਵਲ ਸੀਜ਼ਨ। ਸਰ ਹੁਣ ਤੁਹਾਨੂੰ ਆਫਰਸ ਆ ਦਿੱਤੀਆਂ ਨੇ, ਵੀਡੀਓ ਸ਼ੇਅਰ ਕਰ ਦਿਓ। ਸੋ ਹੁਣ ਸੈਕਿੰਡ ਹੈਂਡ ਗੱਡੀ ਨਹੀਂ, ਆਪਣੀ ਬ੍ਰੈਂਡ ਨਿਊ ਗੱਡੀ ਆਪਣੇ ਘਰੇ ਲੈ ਕੇ ਜਾ ਸਕਦੇ।